ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਤੇ ਅੱਜ ਆਪਾਂ ਲਾਉਣ ਲੱਗੇ ਆਂਗੇ ਡੋਲੂ ਕਰਾਹਾ ਤੇ ਦੇਖਦੇ ਆਂ ਫਿਰ ਅੱਜ ਝੋਟਾ ਆਪਣਾ ਪੁਰਾਣਾ ਖੁੰਡ ਡੋਲੂ ਕਰਾਹੇ 'ਚ ਕੀ ਕਰਦਾਗਾ। ਭਰ ਲਿਆ ਬਈ ਆਪਾਂ ਡੋਲੂ ਕਰਾਹਾ ਪਹਿਲਾਂ ਤਾਂ। ਦੋਸਤੋ, ਇੱਥੇ ਨਾ ਜੱਟਾਂ ਦਾ ਦੁਸ਼ਮਣ ਆ, ਆ ਜਾਂਦਾ, ਆ ਭੱਜ ਗਿਆ, ਆ ਜਾਂਦਾ, ਆ ਫਿਰਦਾ ਗੇੜੇ ਖਾਂਦਾ। ਕਿੱਧਰ ਭੱਜੇਗਾ? ਖੜ ਜਾ, ਹਥਿਆਰ ਹੈਗਾ ਮੇਰੇ ਕੋਲੇ। ਚੱਲ ਮਿੱਤਰਾ, ਕਿੱਧਰ ਭੱਜੇਗਾ? ਚੱਲ ਚੱਲ ਚੱਲ। ਉਹ ਲੀਚੀਆਂ ਬਣ ਕੇ ਮਾਰਦਾ, ਇੰਨੀਆਂ ਤਾਂ ਪਤੰਦਰਾ ਜੀਵਨ ਮਾਰੂ ਕਿ ਨਹੀਂ ਮਾਰਦਾ। ਹੈਂ, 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 ਕਿੱਧਰ ਭੱਜੇਗਾ? ਲੀਚੀਆਂ ਮਾਰਦਾ। ਲੈ। ਥਕਾ ਲੂੰ ਮੈਂ, ਥਕਾ ਲੂੰ। ਕਿੱਧਰ ਭੱਜੇਗਾ? ਉਹ ਸੋਟੀ ਪੈਰ ਤੇ ਚੜ੍ਹ ਗਿਆ ਸੀ। ਓਏ। ਹਾ ਹਾ। ਰਗੜਤਾ ਸ਼ਿਕਾਰ, ਰਗੜਤਾ। ਹੈਂ? ਪਤਾ ਨਹੀਂ ਲੱਗਦਾ ਤੈਨੂੰ, ਹਰਾਮਖੋਰ, ਵੱਟਾਂ 'ਚ ਮੋਹਰੇ ਕੱਢਤੇ ਤੂੰ। ਇੰਨੇ ਸਾਲ ਤਾਂ ਡਰਿੱਲ ਨਹੀਂ ਮਾਰਦੀ ਜਿੰਨੇ ਤੂੰ ਮਾਰਤੇ। ਚੱਕੋ ਵੀ ਇਹਦਾ ਕੰਮ ਕਰਤਾ, ਦਮ ਚੜ੍ਹਾਤਾ। ਹੋ ਹੋ, ਇੰਨਾ ਤਾਂ ਕਦੇ ਭਰਤੀ ਦੀ ਤਿਆਰੀ ਵੇਲੇ ਨਹੀਂ ਭੱਜੇ। ਕੰਮ ਹੀ ਰੋਕਤਾ ਸੀ ਆਪਣਾ ਤਾਂ ਡੋਲੂ ਕਰਾਹ ਦਾ ਨੇ। ਲਓ ਵੀ ਮਿੱਤਰੋ, ਆਪਾਂ ਦੂਜਾ ਕਰਾਹਾ ਛੱਡ ਕੇ ਭਰ ਕੇ ਹੋਰ ਲੈ ਕੇ ਆਉਣੇ ਆ ਭਰ ਕੇ। ਹੋ ਹੋ, ਦਮ ਚੜ੍ਹਾਤਾ। ਚੱਲ ਵੀ ਝੋਟਿਆ, ਹੋਰ ਦੇਖਾਂਗੇ ਜੇ ਕੋਈ ਸ਼ਿਕਾਰ ਮਿਲਿਆ ਤਾਂ ਮਾਰਾਂਗੇ ਫਿਰ ਉਹਨੂੰ ਵੀ। ਲਓ ਵੀ ਮਿੱਤਰੋ, ਆਪਾਂ ਹੁਣ eicher ਲਿਆਏ। ਆਪਣੇ ਟਰੈਕਟਰ ਤੇ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀਗੀ ਇੱਕ ਲਿੰਕਾਂ ਦੀ। ਆਪਣੇ ਜਿਹੜੀਆਂ ਆਹ ਚੀਜ਼ਾਂ ਹੁੰਦੀਆਂ ਨੇ ਲਿੰਕਾਂ ਦੀਆਂ, ਇਹ ਆਪਣੇ ਟਰੈਕਟਰ ਤੇ ਹੈ ਨਹੀਂ ਗੀਆਂ ਪੁਰਾਣਾ ਮਾਡਲ ਕਰਕੇ। ਤੇ ਫਿਰ ਲਿੰਕਾਂ ਝੂਟਾ ਮਾਰਦੀਆਂ ਸੀ ਇੱਧਰ ਉੱਧਰ, ਤੇ ਜਿਹਦੇ ਕਰਕੇ ਕਰਾਹਾ ਨਾ ਇੱਧਰ ਉੱਧਰ ਹੁੰਦਾ ਸੀਗਾ। ਤੇ ਜਦੋਂ ਆਪਾਂ ਇੱਥੇ ਬੈਕ ਚੜ੍ਹਾਉਂਦੇ ਸੀ ਤੇ ਫਿਰ ਉਹ ਚੜ੍ਹਦਾ ਨਹੀਂ ਸੀ ਬੈਕ, ਇੱਧਰ ਉੱਧਰ ਝੂਟੇ ਮਾਰਦਾ ਸੀਗਾ। ਤੇ ਆਪਣਾ ਦੋਸਤ ਆਪਾਂ ਨੂੰ ਕਹਿੰਦਾ ਵੀ ਤੂੰ ਟਰੈਕਟਰ ਹੀ ਲੈ ਜਾ ਮੇਰਾ। ਤੇ ਹੁਣ ਆਪਾਂ ਇਹਦੇ ਨਾਲ ਲੈ ਕੇ ਚੱਲਦੇ ਆਂਗੇ ਉੱਧਰ ਭਰ ਕੇ ਡੋਲੂ ਕਰਾਹੇ, ਤੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਕਿਵੇਂ ਭਰਨਾ, ਕਿਵੇਂ ਛੱਡਣਾ। ਵੈਸੇ ਆਪਣਾ ਵੀ ਪਹਿਲੀ ਵਾਰ ਦੇ ਐਕਸਪੀਰੀਅੰਸ ਆ, ਪਰ ਆਪਾਂ ਨੂੰ ਹੁਣ ਥੋੜ੍ਹੀ ਨੌਲੇਜ ਆ ਗਈ। ਪਹਿਲਾਂ ਆਪਾਂ ਤਿੰਨ ਚਾਰ ਕਰਾਹੇ ਸਿੱਟ ਤੇ ਭਰ ਕੇ, ਤੇ ਚਲੋ ਫਿਰ ਆਪਾਂ ਦੇਖਦੇ ਆਂ ਅੱਗੇ ਕੀ ਬਣਦਾ ਗਾ ਇਹਦਾ।
ਇਹ ਭਰ ਲਿਆ ਆਪਾਂ ਕਰਾਹਾ। ਆਪਾਂ ਇੱਕ ਪਹਿਲਾਂ ਵੀ ਭਰਿਆ ਸੀ, ਉਹ ਇੱਥੇ ਹੀ ਛੱਡਤਾ, ਉਹ ਲੌਕ ਨਹੀਂ ਲੱਗਿਆ ਸੀਗਾ ਪਿਛਲਾ। ਉਹ ਲੌਕ ਲੱਗਣਾ ਜ਼ਰੂਰੀ ਹੈਗਾ, ਜੇ ਉਹ ਚੰਗੀ ਤਰ੍ਹਾਂ ਲੱਗਿਆ ਨਾ ਹੋਵੇ ਤਾਂ ਇਹ ਨਿਕਲ ਜਾਂਦਾ, ਉਲਟ ਜਾਂਦਾ ਹੈਗਾ ਕਰਾਹਾ, ਉੱਥੇ ਹੀ ਖਾਲੀ ਹੋ ਜਾਂਦਾ। ਦੇਖੋ ਪਹਿਲਾਂ ਇੱਥੇ ਖਾਲੀ ਹੋ ਗਿਆ ਪਹਿਲਾ ਕਰਾਹਾ। ਇਹਦੇ ਨਾਲ ਬਾਕੀ ਆਪਾਂ ਨੂੰ ਨਵੀਂ ਮਸ਼ੀਨਰੀ ਤੇ ਥੋੜਾ ਜਿਹਾ ਹਿਸਾਬ ਘੱਟ ਹੁੰਦਾ ਹਨਾ, ਆਪਣੀ ਚੀਜ਼ ਦਾ ਹਿਸਾਬ ਹੁੰਦਾ ਗਾ। ਆਪਾਂ ਇਹ ਤੇ ਪਹਿਲੇ ਦਿਨ ਉਹ ਕਰ ਰਹੇ ਹਾਂ। ਬਾਕੀ ਕੰਪਿਊਟਰ, ਸੌਰੀ, Dolu krah ਆਪਾਂ ਉਂਝ ਵੀ ਅੱਜ ਪਹਿਲੀ ਦਿਨ ਹੀ ਚਲਾ ਰਹੇ ਹੈਗੇ। ਲਓ ਵੀ ਮਿੱਤਰੋ, ਆਪਣੇ ਕੋਲੇ ਰਹਿ ਗਈਆਂ ਹੁਣ ਤਿੰਨ ਟਰਾਲੀਆਂ ਤੇ ਟਾਈਮ ਹੋ ਗਿਆ 8:30 ਦਾ। ਤੇ ਪਰ ਇਹਦੇ ਹੁਣ ਟਰੈਕਟਰ ਦੇ ਬੈਕ ਲਾਈਟ ਨਹੀਂ ਹੈਗੀ, ਇਧਰ ਪਿੱਛੇ ਕੁਝ ਪਤਾ ਨਹੀਂ ਲੱਗਦਾ ਭਰਦੇ ਦਾ, Dolu ਕਰਾਹੇ ਦਾ ਘੱਟ ਭਰ ਜਾਂਦਾ, ਕਦੇ ਵੱਧ ਜ਼ਿਆਦਾ ਡਿੱਗ ਪੈਂਦਾ। ਤੇ ਆਪਣੇ ਕੋਲ ਤਿੰਨ ਟਰਾਲੀਆਂ ਰਹਿ ਗਈਆਂ, ਇਹ ਆਪਾਂ ਕੱਲ ਨੂੰ ਚੱਕਾਂਗੇ ਸਵੇਰੇ। ਤੇ ਫਿਰ ਮਿਲਦੇ ਆਂ ਕੱਲ ਦੇ ਵਲੌਗ 'ਚ। ਓਕੇ।